ਸੋਨੀ ਸਿੰਘ ਬਿੱਕਰ ਸਿੰਘ।
97 ਕਰ।
97,000 ਜਗਤਾਰ ਸਿੰਘ ਨਾਜਰ ਸਿੰਘ।
97 ਆਹ ਕਰ ਦਿਓ ਜੀ।
ਹੈ?
200 ਹੋਰ ਲਾ ਦਿਓ ਜੀ।
97,200।
ਹਾਂਜੀ।
97,200 ਸੋਨੀ ਸਿੰਘ ਬਿੱਕਰ ਸਿੰਘ।
98 ਕਰਦੇ ਜੀ ਪੂਰਾ।
98,000 ਜਗਤਾਰ ਸਿੰਘ ਨਾਜਰ ਸਿੰਘ।
100 ਵਧਾ ਦਿਓ ਜੀ।
100?
ਹਾਂਜੀ।
98,100 ਸੋਨੀ ਸਿੰਘ ਬਿੱਕਰ ਸਿੰਘ।
ਲੱਖ ਕਰ।
ਲੱਖ ਰੁਪਈਆ ਜਗਤਾਰ ਸਿੰਘ ਜੀ।
ਗਿਣਤੀ ਮਿੰਤੀ ਸਹੀ ਰਹੇ ਆ।
ਕਰ ਦਿਓ, ਲਾ ਦਿਓ 100 ਹੋਰ ਜੀ।
1 ਲੱਖ ਤੇ 100 ਜਗਤਾਰ ਸਿੰਘ, ਸੋਨੀ ਸਿੰਘ।
1 ਲੱਖ 100 ਕਰ ਦਿਓ। 1 ਲੱਖ 100।
100 ਤਾਂ ਕਰ ਹੀ ਦਿੱਤਾ ਨੇ।
1000 ਕਰ ਦਿਓ ਜੀ।
1,01,000।
1100 ਕਰ ਦਿਓ ਜੀ।
1,00,1100 ਰੁਪਈਆ ਸੋਨੀ ਸਿੰਘ।
ਇਹ ਕਰ ਦਿਓ, 1200 ਕਰ ਦਿਓ।
1,00,1200 ਰੁਪਈਆ ਜਗਤਾਰ ਸਿੰਘ ਨਾਜਰ ਸਿੰਘ।
1300 ਕਰ ਦਿਓ ਜੀ।
1,1300 ਰੁਪਈਆ ਸੋਨੀ ਸਿੰਘ ਬਿੱਕਰ ਸਿੰਘ।
ਇੱਕ ਪੰਜ ਕਰ ਦਿਓ ਜੀ।
1,05,000 ਜਗਤਾਰ ਸਿੰਘ ਨਾਜਰ ਸਿੰਘ। 1,05,000 ਜਗਤਾਰ ਸਿੰਘ ਨਾਜਰ ਸਿੰਘ। ਹਾਂ ਸੋਨੀ ਸਿੰਘ।
ਦੇ ਦਿਓ ਜੀ।
20% ਤੋਂ ਘੱਟ 1,06,800 ਹੀ ਟੁੱਟੂਗਾ, ਇਦੋਂ ਥੱਲੇ ਨਹੀਂ।
ਅਸੀਂ ਤਾਂ ਵਧਾਈ ਬਹੁਤ ਦਿੱਤਾ ਜੀ। 99 ਦਾ ਇਹ ਵੀ ਦੇਖੋ ਬੱਚੇ ਹੈ।
ਨਹੀਂ, ਉਹ ਪਤਾ ਠੀਕ ਹੈ ਤੁਹਾਡਾ, ਮੰਨ ਲਓ ਵੀ 20% ਨਾਲ 1800 ਰੁਪਈਆ ਘਟਦਾ ਹੈ।
1800 ਦਾ।
ਇਹ ਹੈਗੇ ਆ 2 ਏਕੜ 3 ਕਨਾਲ 4 ਮਰਲੇ। 1,05,000 ਜਗਤਾਰ ਸਿੰਘ ਨਾਜਰ ਸਿੰਘ।
ਲਿਜਾਨੇ ਅਸੀਂ ਇੱਥੇ ਸੀ, ਆ ਜਾਣਾ ਫਿਰ ਬਾਅਦ।
ਜਗਦੇਵ ਸਿੰਘ।
ਮੱਖਣ ਸਿੰਘ ਸਨ of Basant Singh. ਦੂਜੇ ਬਾਈ ਜੀ ਕੌਣ ਬੋਲੇ?
ਜਗਦੇਵ ਸਿੰਘ।
ਕਿੱਥੇ?
ਆਹ ਸੀ।
ਤੁਸੀਂ ਜਗਦੇਵ ਸਿੰਘ ਸਨ of
Bahadur Singh.
Bahadur Singh. Makhan Singh, ਕੀ ਦਿੰਦੇ ਹੋ ਪਲਾਟ ਦਾ?
ਪੂਰਾ 93।
5,93,000।
100 ਰੁਪਏ ਲਾ ਦਿਓ ਜੀ।
5,93,100 ਮੱਖਣ ਸਿੰਘ।
200 ਮੇਰਾ ਲਾ ਦਿਓ।
5,93,300 ਰੁਪਈਆ ਜਗਦੇਵ ਸਿੰਘ ਬਹਾਦਰ ਸਿੰਘ।
5 ਲੱਖ 93 ਕਿੰਨੇ ਲਾ ਰਿਹਾ?
100 ਰੁਪਏ ਜੀ।
5,93,400 ਰੁਪਏ ਮੱਖਣ ਸਿੰਘ ਬਸੰਤ ਸਿੰਘ।
200 ਹੋਰ ਕਰ।
5,93,600 ਰੁਪਈਆ ਜਗਦੇਵ ਸਿੰਘ ਬਹਾਦਰ ਸਿੰਘ।
100 ਹੋਰ ਲਾ ਜੀ।
5,93,700 ਰੁਪਏ ਮੱਖਣ ਸਿੰਘ।
ਬਸ ਜੀ।
ਨਹੀਂ ਹੁੰਦਾ।
ਨਾ ਜੀ।
5,93,700 ਮੱਖਣ ਸਿੰਘ ਬਸੰਤ ਸਿੰਘ ਦਿੰਦਾ ਬਾਈ, ਇਸ ਤੋਂ ਬਾਅਦ ਕੋਈ ਨਹੀਂ ਦਿੰਦਾ। ਇਸ ਕਰਕੇ ਬੋਲੀ ਕੈਂਸਲ ਕੀਤੀ ਜਾਂਦੀ ਅੱਜ। ਇਹਦੀ ਰਿਪੋਰਟ ਦਫ਼ਤਰ ਦਿੱਤੀ ਜਾਊਗੀ। ਸੋਨੀ ਸਿੰਘ ਬਿੱਕਰ ਸਿੰਘ ਕੋਲ ਸੀ 72,700 ਰੁਪਏ 'ਚ। ਪਲਾਟ ਨੰਬਰ 4, 1 ਏਕੜ 7 ਕਨਾਲਾਂ 2 ਮਰਲੇ, 72,700 ਸੋਨੀ ਸਿੰਘ ਬਿੱਕਰ ਸਿੰਘ ਕੋਲੇ ਸੀ।
500 ਲਾ ਦਿਓ ਜੀ।
ਸੋਨੀ ਸਿੰਘ ਸੋਨੀ ਬਿੱਕਰ ਸਿੰਘ 73,800। ਕਿੰਨਾ ਬੋਲਿਆ ਸੀ?
500 ਜੀ।
500 ਲਾਇਆ ਬਾਈ।
ਯਾਨੀ 73,200 ਰੁਪਈਆ ਹੋ ਗਿਆ ਹਨਾ। 73,200 ਸੋਨੀ ਸਿੰਘ ਬਿੱਕਰ ਸਿੰਘ ਜੀ। ਨਾਲ ਕੌਣ ਹੁੰਦਾ ਬੋਲੀ?
100 ਰੁਪਏ ਲਾ ਜੀ।
ਮੱਖਣ ਸਿੰਘ ਸਨ ਬਸੰਤ ਸਿੰਘ।
ਬਸੰਤ।
ਮੱਖਣ ਸਿੰਘ ਸਨ ਬਸੰਤ ਸਿੰਘ 73,300 ਰੁਪਈਆ।
400 ਕਰ ਦਿਓ ਜੀ।
ਸੋਨੀ ਸਿੰਘ ਦਾ।
ਠੀਕ ਹੈ, ਠੀਕ ਹੈ।
73,400 ਰੁਪਈਆ ਸੋਨੀ ਸਿੰਘ ਬਿੱਕਰ ਸਿੰਘ। ਮੱਖਣ ਸਿੰਘ।
100 ਲਾ ਜੀ।
73,500 ਮੱਖਣ ਸਿੰਘ।
600 ਕਰ ਦਿਓ ਜੀ।
73,600 ਰੁਪਈਆ ਸੋਨੀ ਸਿੰਘ।
100 ਲਾ ਜੀ।
100।
ਹਾਂਜੀ।
73,700 ਰੁਪਈਆ ਮੱਖਣ ਸਿੰਘ ਬਸੰਤ ਸਿੰਘ।
800 ਕਰ ਦਿਓ ਜੀ।
73,800 ਰੁਪਈਆ ਸੋਨੀ ਸਿੰਘ ਬਿੱਕਰ ਸਿੰਘ। 73,800 ਸੋਨੀ ਸਿੰਘ ਬਿੱਕਰ ਸਿੰਘ।
ਜਾਨ।
ਬੋਲੀ ਕੈਂਸਲ ਕਰ ਦਈਏ ਫਿਰ ਬਾਈ ਜੀ?
ਕਰਦੇ।
ਪੰਜ ਸਾਹਿਬ, ਚੌਥਾ ਪਲਾਟ ਵੀ ਕੈਂਸਲ ਹੋ ਗਿਆ। ਠੀਕ ਹੈ। ਪਲਾਟ ਇੱਕ ਰਹਿ ਗਿਆ ਆਪਣੇ ਕੋਲੇ।
ਕਮਾਨ।
ਭਗਵਾਨ ਸਿੰਘ ਸੁਰਜੀਤ ਸਿੰਘ ਕੋਲੇ ਸੀਗਾ ਪਿਛਲੀ ਵਾਰੀ 27,100 ਚ।
ਨਾਲੇ
ਠੀਕ।
ਸੀਗਾ ਨਹੀਂ ਤੋੜਦਾ। ਰਾਹ ਰਾਹ ਚੱਲਾ।
ਤੂੰ ਤਾਂ ਉਹਦੀ ਮੂੰਗੀ ਮੰਗੀ ਬੀਜਦਾ ਹੋ ਜਾ ਤੇ। ਹਾਂਜੀ ਹਾਂਜੀ।
ਭਗਵਾਨ ਸਿੰਘ ਸਨ ਆਫ ਸੁਰਜੀਤ ਸਿੰਘ
ਕੌਣ ਬੋਲਦਾ ਹੈ?
ਪੁੱਛ ਲੈ, ਕਹਿੰਦੇ ਪੀ ਤਾਂ ਸਕਦੇ ਆ, ਫਿਰ ਦੇਖੀ ਜਾਊਗੀ।
ਕੋਲੇ ਸੀਗੇ 27,100।
ਹੋਈ ਜਾਂਦੀ ਹੈ।
ਕੌਣ ਦਿੰਦਾ ਬੋਲੀ ਇਹਦੀ? ਕੀ ਨਾਮ ਤੁਹਾਡਾ?
ਖੜਕ ਸਿੰਘ ਵਾਲੇ, ਖੜਕ ਸਿੰਘ ਵਾਲੇ ਕਿਦੋਂ ਬਣਾਉਂਗੀ?
27,000 ਜਾਣਾ ਬਸ, ਇਹ ਤੋਂ ਬਾਅਦ ਉੱਥੇ ਜਾਣਾ।
ਬੱਸ ਤਿਆਰੀ ਐ, ਮੰਨ ਲਾ ਚਾਹ ਚੂ ਧਰ ਲੋ।
27,000, 27,200।
ਠੰਡੇ ਲਿਆਓ, ਗੋਲੀ ਆ ਬੱਤਾ ਲਿਆਈ।
2.5 300 ਕਰਦੇ ਜੀ।
ਮੱਖਣ ਸਿੰਘ ਜੀ।
ਮੱਖਣ ਸਿੰਘ ਸਨ ਆਫ 27,300 ਰੁਪਈਆ। 27,400 ਭਗਵਾਨ ਸਿੰਘ। ਇਹ ਵੀ ਕੈਂਸਲ ਹੋ ਗਿਆ।
ਮੈਂ ਸਾਰੇ ਕੈਂਸਲ ਹੀ ਹੋ ਗਈਆਂ ਪੈਸੇ ਨੇ।
ਕੈਂਸਲ ਹੀ ਹੋ ਗਈ। ਆਹ ਪਲਾਟ ਚੜ੍ਹ ਚੱਲੇ ਸੀ, ਥੋੜ੍ਹੇ ਜਿਹਾ ਘੱਟ ਗਏ। ਹੋਰ ਹੋ ਗਈ।
1800 ਘੱਟ।